ਖੁਸ਼ੀ ਵਾਲਾ ਦਿਨ ਹੈ ਜੀ ਕਿ ਅੱਜ ਸਾਡੇ ਨਕੋਦਰ ਦੇ ਵਿੱਚ ਇੱਕ ਹੋਰ ਜਿਹੜੀ ਇੰਸਟੀਚਿਊਟ ਕਹਿ ਲਈਏ ਕਿ ਬੱਚਿਆਂ ਨੂੰ, ਜਿਹੜੀ ਲੜਕੀਆਂ ਲਈ ਖਾਸ ਕਰਕੇ, ਉਹਨਾਂ ਲਈ ਬੜਾ ਵੱਡਾ ਦਿਨ ਹੈ। ਔਰ ਉੱਪਰੋਂ ਬਹੁਤ ਵੱਡਾ ਦਿਨ ਜਿਹੜੇ ਅੱਜ ਕੱਲ੍ਹ ਨਵਰਾਤਰੇ ਚੱਲ ਰਹੇ ਹੈ ਜੀ, ਜਿਹਦੇ ਵਿੱਚ ਇਹਨਾਂ ਨੇ ਇੱਕ ਬਿਊਟੀ ਸਲੂਨ ਔਰ ਅਕੈਡਮੀ, ਰੀਨਾ ਜੈਨ ਜੀ ਮੇਰੇ ਨਾਲ ਬੈਠੇ ਜਿਹੜੇ ਨੇ ਸਲੂਨ ਦੇ ਓਨਰ ਹੈ, ਇਹਨਾਂ ਨੇ ਖੋਲ੍ਹਿਆ।
ਮਾਤਾ ਰਾਣੀ ਦੀ ਕਿਰਪਾ ਦੇ ਨਾਲ ਅੱਜ ਅਸੀਂ ਤੁਹਾਡੇ ਨਕੋਦਰ ਦੇ ਵਿੱਚ ਮੰਨਤ ਬਿਊਟੀ ਮਾਸਟਰ ਦੇ ਨਾਮ ਨਾਲ ਸੈਲੂਨ ਔਰ ਅਕੈਡਮੀ ਅੱਜ ਸਾਡੀ ਉਦਘਾਟਨ ਹੋ ਗਿਆ ਹੈ। ਜਿਹੜੇ ਪਲੱਸ 2 ਕਰ ਚੁੱਕੇ ਹੈ ਜਾਂ ਹੋਰ ਫ੍ਰੀ ਬੈਠੇ ਹੈ, ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਤੁਸੀਂ ਸਾਡੀ ਇੱਥੇ ਇੰਟਰਨੈਸ਼ਨਲ ਅਕੈਡਮੀ, ਜਿਹੜੀ ਕਿ ਸਾਡੀ IAO ਔਰ ਸਾਡੀ MSME approved ISO academy ਹੈ, ਤੁਸੀਂ ਇੱਥੇ ਆ ਕੇ ਸਾਨੂੰ ਜੁਆਇਨ ਕਰੋ। ਇੱਕ ਤਰ੍ਹਾਂ ਭੈਣਾਂ, ਉਹਨਾਂ ਨੂੰ ਇਹ ਮੈਂ ਕਹੂੰਗੀ ਕਿ ਇੱਕ ਵਾਰੀ ਸਾਨੂੰ ਸਰਵਿਸ ਦਾ ਮੌਕਾ ਦਿਓ, ਇੱਥੇ ਆ ਕੇ ਸਾਡੇ ਕੋਲੋਂ ਸਰਵਿਸਿਜ਼ ਲਓ। ਜਿਸ ਤਰ੍ਹਾਂ ਕਿ ਅਸੀਂ ਇੱਥੇ ਬਹੁਤ ਹੀ ਐਡਵਾਂਸ ਟੈਕਨੀਕਸ ਲੈ ਕੇ ਆਏ ਆ, ਜੋ ਕਿ ਤੁਹਾਨੂੰ ਪੂਰੇ ਨਕੋਦਰ ਦੇ ਵਿੱਚ ਨਹੀਂ ਮਿਲੇਗਾ। ਪਰਮਾਨੈਂਟ ਮੇਕਅਪ ਹੈ, ਆਈ ਲੈਸ਼ਿਜ਼ ਹੈ, BB ਗਲੋ ਹੈ, ਹਾਈਡਰਾ ਫੇਸ਼ੀਅਲਸ ਹੈ, ਲੇਜ਼ਰ ਦੀਆਂ ਟੈਕਨੀਕਸ, ਈਵਨ ਸਕਿਨ ਟ੍ਰੀਟਮੈਂਟ। ਅੱਜ ਕੱਲ੍ਹ ਸਾਡੀਆਂ ਭੈਣਾਂ ਦਾ ਇੰਨੀ ਧੁੱਪ ਦੇ ਕਾਰਨ ਛਾਈਆਂ ਹੋ ਜਾਂਦੀਆਂ ਜਾਂ ਸਕਾਰਸ ਪੈ ਜਾਂਦੇ ਆ, ਤਾਂ ਉਹ ਸਾਰੇ ਟ੍ਰੀਟਮੈਂਟ ਸਾਡੇ ਕੋਲ ਹੈ। ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਜਿਸ ਤਰ੍ਹਾਂ ਤੁਸੀਂ ਜਲੰਧਰ ਜਾ ਰਹੇ ਹੋ, ਲੁਧਿਆਣਾ ਜਾ ਰਹੇ ਹੋ, ਚੰਡੀਗੜ੍ਹ ਜਾ ਰਹੇ ਹੋ, ਉਹੀ ਫੈਸਿਲਿਟੀਜ਼ ਤੁਹਾਨੂੰ ਇੱਥੇ ਮਿਲਣਗੀਆਂ। ਲੋਕੇਸ਼ਨ ਸਾਡੀ ਬਿਲਕੁਲ ਈਜ਼ੀ ਹੈ ਜੀ। ਤੁਸੀਂ ਬੱਸ ਸਟੈਂਡ ਦੇ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ ਦੇ ਫਸਟ ਫਲੋਰ ਤੇ ਸਾਡਾ ਸੈਲੂਨ ਪਲੱਸ ਅਕੈਡਮੀ ਹੈ। ਗੁਰੂ ਨਾਨਕ ਨੈਸ਼ਨਲ ਕਾਲਜ ਦੇ ਬਿਲਕੁਲ ਹੀ ਨਾਲ ਹੈ। ਡੈਮੋ ਕਲਾਸ ਪ੍ਰੋਵਾਈਡ ਕਰ ਰਹੇ ਹਾਂ ਬੱਚਿਆਂ ਨੂੰ, ਇੱਕ ਦਿਨ ਦੀ ਅਸੀਂ ਡੈਮੋ ਕਲਾਸ ਪ੍ਰੋਵਾਈਡ ਕਰ
ਖੁਸ਼ਖਬਰੀ ਹੈ ਜੀ, ਖੁਸ਼ਖਬਰੀ। ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ੍ਹ ਗਿਆ ਜੀ ਹੁਣ ਮੰਨਤ ਬਿਊਟੀ ਮਾਸਟਰ। ਜੀ ਹਾਂ, ਮੰਨਤ ਬਿਊਟੀ ਮਾਸਟਰ ਖੁੱਲ੍ਹ ਗਿਆ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ, ਜਿਸ ਦੀਆਂ ਬ੍ਰਾਂਚਾਂ ਯੂਕੇ ਦੇ ਵਿੱਚ ਵੀ ਨੇ। ਜਲੰਧਰ ਰੋਡ ਬੱਸ ਸਟੈਂਡ ਦੇ ਨਜ਼ਦੀਕ ਲੜਕੀਆਂ ਦੇ ਕਾਲਜ ਦੇ ਬਿਲਕੁਲ ਨਾਲ ਫਸਟ ਫਲੋਰ ਤੇ ਖੁੱਲ੍ਹ ਗਿਆ ਮੰਨਤ ਬਿਊਟੀ ਮਾਸਟਰ। ਆਓ।
ਮੰਨਤ ਬਿਊਟੀ ਮਾਸਟਰ ਤੇ ਪਹੁੰਚੇ ਅੱਜ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਆ, ਲੜਕੀਆਂ ਦੇ ਕਾਲਜ ਦੇ ਕੋਲ। ਅੱਜ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਮੌਜੂਦ ਨੇ, ਬਾਬਾ ਜੀ ਨੇ ਔਰ ਮਨੀਸ਼ ਧੀਰ ਜੀ ਨੇ ਸਾਡੇ ਦਰਮਿਆਨ ਪਹੁੰਚੇ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਸਰ।
Thank you ਜੀ।
Ekta Lehar ਤੇ।
ਬਹੁਤ ਸ਼ੁਕਰੀਆ ਜੀ।
ਅਕਸਰ ਹੀ ਤੁਸੀਂ ਸਾਨੂੰ ਮਿਲਦੇ ਰਹਿੰਦੇ ਹੋ।
<laughs> Thank you, thank you.
ਅੱਜ ਮੰਨਤ ਦੇ ਪਹੁੰਚੇ ਹੋ, ਮੰਨਤ ਬਿਊਟੀ ਅਕੈਡਮੀ ਔਰ ਬਿਊਟੀ ਮਾਸਟਰ।
ਜੀ, ਜੀ, ਜੀ। ਬੜੀ ਖੁਸ਼ੀ ਵਾਲਾ ਦਿਨ ਹੈ ਜੀ ਕਿ ਅੱਜ ਸਾਡੇ ਨਕੋਦਰ ਦੇ ਵਿੱਚ ਇੱਕ ਹੋਰ ਜਿਹੜੀ ਇੰਸਟੀਚਿਊਟ ਕਹਿ ਲਈਏ ਕਿ ਬੱਚਿਆਂ ਨੂੰ, ਜਿਹੜੀ ਲੜਕੀਆਂ ਲਈ ਖਾਸ ਕਰਕੇ, ਉਹਨਾਂ ਲਈ ਬੜਾ ਵੱਡਾ ਦਿਨ ਹੈ। ਔਰ ਉੱਪਰੋਂ ਬਹੁਤ ਵੱਡਾ ਦਿਨ ਜਿਹੜੇ ਅੱਜ ਕੱਲ੍ਹ ਨਵਰਾਤਰੇ ਚੱਲ ਰਹੇ ਹੈ ਜੀ, ਜਿਹਦੇ ਵਿੱਚ ਇਹਨਾਂ ਨੇ ਇੱਕ ਬਿਊਟੀ ਸਲੂਨ ਔਰ ਅਕੈਡਮੀ, ਰੀਨਾ ਜੈਨ ਜੀ ਮੇਰੇ ਨਾਲ ਬੈਠੇ, ਜਿਹੜੇ ਨੇ ਸਲੂਨ ਦੇ ਓਨਰ ਹੈ, ਇਹਨਾਂ ਨੇ ਖੋਲ੍ਹਿਆ। ਔਰ ਇਹ ਮਤਲਬ ਨਵਰਾਤਰਿਆਂ 'ਚ ਸ਼ੁਭ ਦਿਨ ਇਸ ਕਰਕੇ ਵੀ ਮੈਂ ਕਹੂੰਗਾ ਜੀ ਕਿ ਇੱਕ ਨਾਰੀ ਸ਼ਕਤੀ ਨੂੰ ਇੱਕ ਪ੍ਰੋਤਸਾਹਨ ਮਿਲਦਾ ਹੈ ਕਿ ਜਦੋਂ ਤੁਸੀਂ ਇੱਕ ਬੱਚੀਆਂ ਨੂੰ ਅੱਗੇ ਤੁਸੀਂ ਲੈ ਕੇ ਆਉਣ ਲਈ, ਮੋਟੀਵੇਟ ਕਰਨ ਲਈ ਕੋਈ ਇੱਦਾਂ ਦਾ ਉਪਰਾਲਾ ਕਰਦੇ ਹੋ, ਉਹ ਬੜਾ ਸ਼ਲਾਘਾਯੋਗ ਹੈ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਔਰ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਕਿ ਇਹਨਾਂ ਦਾ ਜਿਹੜਾ ਸਲੂਨ ਹੈ ਔਰ ਅਕੈਡਮੀ ਹੈ, ਦਿਨ ਰਾਤ ਤਰੱਕੀ ਕਰੇ ਔਰ ਆਪਣਾ ਏਰੀਆ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ। ਔਰ ਸਾਡੇ 'ਚ ਸਾਡੇ ਬੜੇ ਰਿਸਪੈਕਟੇਬਲ, ਸਾਡੇ ਬੜੇ ਮੈਨੂੰ ਆਸ਼ੀਰਵਾਦ ਦੇਣ ਵਾਲੇ, ਸਾਡੇ ਪਰਿਵਾਰ ਤੇ ਕਿਰਪਾ ਬਰਸਾਉਣ ਵਾਲੇ ਬਾਬਾ ਕੁਲਵਿੰਦਰ ਜੀ ਵੀ ਟੁੱਟਾਂ ਤੋਂ ਬੈਠੇ ਆ, ਇਹਨਾਂ ਦਾ ਵੀ ਸਾਡੇ ਤੇ ਬੜਾ ਮਿਹਰ ਭਰਿਆ ਹੱਥ ਹੈ। ਸੋ ਅੱਜ ਮੇਰੇ ਵੱਡੇ ਭਰਾ ਅਮਰਜੀਤ ਅਮਰੀ ਜੀ ਨੇ ਵੀ ਆਉਣਾ ਸੀ ਜੀ, ਉਹ ਕਿਸੇ ਵਜ੍ਹਾ ਨਾਲ ਥੋੜ੍ਹੇ ਜਿਹੇ ਲੇਟ ਹੈ ਜਲੰਧਰ ਤੋਂ, ਤਾਂ ਉਹ ਵੀ ਆ ਜਾਣਗੇ। ਬਟ ਅਸੀਂ ਸਾਡੀ ਸਾਰੀ ਟੀਮ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ ਰੀਨਾ ਜੀ ਨੂੰ, ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਬੱਚਿਆਂ ਲਈ ਮਾਤਾ ਰਾਣੀ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਸਟੂਡੈਂਟਸ ਇੱਥੇ ਆਉਣ, ਅੱਗੇ ਜਾ ਕੇ ਇਹਨਾਂ ਦਾ ਨਾਮ ਰੋਸ਼ਨ ਕਰਨ ਔਰ ਇੱਕ ਫੀਲਡ ਦੇ ਵਿੱਚ ਆਪਣਾ ਇੱਕ ਮੁਕਾਮ ਹਾਸਲ ਕਰਨ। ਬਹੁਤ ਬਹੁਤ ਸ਼ੁਕਰੀਆ Ekta Lehar ਦਾ।
ਮੰਨਤ ਬਿਊਟੀ ਅਕੈਡਮੀ ਜਿਹੜੀ ਆ, ਯੂਕੇ ਦੇ ਵਿੱਚ ਵੀ ਇਹਦਾ ਨਾਂ ਆ ਔਰ ਅੱਜ ਨਕੋਦਰ ਦੇ ਵਿੱਚ ਇਹਨਾਂ ਨੇ ਖੋਲ੍ਹਿਆ।
ਹਾਂਜੀ।
ਲੜਕੀਆਂ ਨੂੰ ਅੱਜਕੱਲ੍ਹ ਕੰਮ ਕਰਨ ਦੀ ਬਹੁਤ ਜ਼ਰੂਰਤ ਆ, ਲੜਕੀਆਂ ਬਹੁਤ ਅੱਗੇ ਵੱਧ ਚੁੱਕੀਆਂ।
ਜੀ, ਜੀ, ਬਿਲਕੁਲ। ਦੇਖੋ, ਇਹਦੇ ਵਿੱਚ ਨਾ ਮੈਂ ਫਿਰ ਉਹੀ ਗੱਲ ਕਹਿਣ ਲੱਗਿਆ, ਲੜਕੀਆਂ ਨੂੰ, ਨਾਰੀ ਸ਼ਕਤੀ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਯੋਗਦਾਨ ਦੇਣਾ, ਹਿੰਦੁਸਤਾਨ ਦੇ ਵਿੱਚ ਮੋਦੀ ਜੀ ਵੀ ਇਹੀ ਕਹਿੰਦੇ ਆ ਜੀ ਕਿ ਜਦੋਂ ਅਸੀਂ ਇੱਕ ਨਾਰੀ ਸ਼ਕਤੀ ਨੂੰ ਅੱਗੇ ਲੈ ਕੇ ਆਉਂਦੇ ਹਾਂ ਤਾਂ ਸਾਡਾ ਇੱਕ ਮਨੋਬਲ ਦੁੱਗਣਾ ਚੌਗੁਣਾ ਹੋ ਜਾਂਦਾ। ਬਿਲਕੁਲ। ਕਿ ਲੋਕਾਂ ਦਾ ਹੌਸਲਾ ਇਸ ਕਰਕੇ ਵੱਧਦਾ ਕਿ ਇੱਥੇ ਲੜਕੀਆਂ ਸੇਫ ਹੈ। ਜੀ। ਸਭ ਤੋਂ ਵੱਡੀ ਚੀਜ਼ ਇਹ ਹੋਣੀ ਚਾਹੀਦੀ ਹੈ ਸਾਡੇ ਸਮਾਜ ਦੇ ਲਈ ਕਿ ਜਿੱਥੇ ਲੜਕੀਆਂ ਸੇਫ ਹੋਣ ਔਰ ਪਰਿਵਾਰ ਆਪਣਾ ਲੜਕੀਆਂ ਨੂੰ ਭੇਜਣ ਲੱਗੇ ਗੁਰੇਜ਼ ਨਾ ਕਰੇ। ਜੀ। ਸੋ ਇਹ ਪਰਿਵਾਰ ਇੱਦਾਂ ਦੇ ਹੈ ਜਿੱਥੇ ਕਿ ਮਤਲਬ ਉਹਨਾਂ ਨੂੰ ਮਹਿਫੂਜ਼ ਹੋਏਗਾ ਕਿ ਹਾਂ, ਸਾਡੀ ਲੜਕੀ ਕੰਮ ਵੀ ਕਰ ਰਹੀ ਹੈ ਘਰ 'ਚ ਆਮਦਨ ਦਾ ਵਾਧਾ ਵੀ ਹੋ ਰਿਹਾ ਔਰ ਸੇਫ ਵੀ ਹੈ। ਇਹ ਸਾਡੇ ਸਮਾਜ ਲਈ ਅੱਜ ਬੜੀ ਜ਼ਰੂਰੀ ਚੀਜ਼ ਹੈ, ਸੇਫਟੀ ਜ਼ਰੂਰੀ ਹੈ। ਔਰ ਜੋ ਮੋਦੀ ਜੀ ਨੇ ਸੈਂਟਰ ਤੇ ਬੈਠ ਕੇ ਸਾਡੀ ਨਾਰੀ ਸ਼ਕਤੀ ਨੂੰ ਮਜ਼ਬੂਤ ਕੀਤਾ ਔਰ ਯੋਗੀ ਜੀ ਨੇ, ਤੁਸੀਂ ਦੇਖੋ ਯੂਪੀ ਦੇ ਵਿੱਚ ਕਿੱਡਾ ਵੱਡਾ ਉਪਰਾਲਾ ਕਰਕੇ ਅੱਜ ਦੀ ਡੇਟ ਵਿੱਚ 10 ਵਜੇ, 11 ਵਜੇ ਤੱਕ ਵੀ ਲੇਡੀਜ਼ ਬਾਹਰ ਨਿਕਲਣ ਤੇ ਕੋਈ ਰਿਸਕ ਨਹੀਂ ਹੈ।
ਜੀ।
ਸੋ ਇਦਾਂ ਦੇ ਉਪਰਾਲੇ ਜਿਹੜੇ ਸਾਡੀ ਪੰਜਾਬ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਬੀਜੇਪੀ ਦੀ ਸਰਕਾਰ ਆਏ ਔਰ ਪੰਜਾਬ ਦੇ ਵਿੱਚ ਵੀ ਸਾਡੀ ਨਾਰੀ ਸ਼ਕਤੀ, ਸਾਡਾ ਸਮਾਜ ਸੇਫ ਰਹੇ, ਹਰ ਤਰ੍ਹਾਂ ਨਾਲ ਹਰ ਵਰਗ ਸੇਫ ਰਹੇ। ਮੈਂ ਗੁੱਡ ਵਿਸ਼ਿਜ਼ ਦੇਊਂਗਾ ਕਿ ਇਹਨਾਂ ਲਈ ਮੇਰੀਆਂ ਸਾਰੀਆਂ ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ। ਮਾਤਾ ਰਾਣੀ ਇਹਨਾਂ ਨੂੰ ਤਰੱਕੀ ਦੇ, ਇਹਨਾਂ ਨੂੰ ਬਲ ਦੇ ਔਰ ਇਦਾਂ ਦੇ ਇੰਸਟੀਚਿਊਟ ਹੋਰ ਖੋਲ੍ਹਣ ਦੀ ਸ਼ਕਤੀ ਦੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਖੁਸ਼ੀ ਵਾਲੀ ਗੱਲ ਆ ਜੀ, ਅੱਜ ਮੰਨਤ ਬਿਊਟੀ ਮਾਸਟਰ ਇਹਦੀ ਇੱਕ ਗ੍ਰਾਂਡ ਓਪਨਿੰਗ ਹੋਈ ਆ, ਜਿਹੜਾ ਮੈਂ ਪਹਿਲੇ ਦੱਸ ਚੁੱਕਾ ਮੈਂ ਤੁਹਾਨੂੰ, ਬੱਸ ਸਟੈਂਡ ਦੇ ਸਾਹਮਣੇ ਔਰ ਲੜਕੀਆਂ ਦਾ ਕਾਲਜ ਆ ਉਹਦੇ ਬਿਲਕੁਲ ਨਾਲ ਹੈ। ਪੂਰਾ ਸਟਾਫ ਇੱਥੇ ਦਾ ਮੇਰੇ ਨਾਲ ਮੌਜੂਦ ਆ, ਐਮਡੀ ਇੱਥੇ ਦੇ ਮੌਜੂਦ ਨੇ। ਥੋੜ੍ਹੀ ਥੋੜ੍ਹੀ ਗੱਲਬਾਤ ਕਰਾਂਗੇ, ਪਹਿਲੇ ਸਟਾਫ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ। ਕੀ ਨਾਮ ਬੱਚੇ ਤੁਹਾਡਾ?
My name is Monica.
ਜੀ, ਇਹ ਤੁਸੀਂ ਕਿੰਨਾ ਕੁ ਐਕਸਪੀਰੀਅੰਸ ਤੁਹਾਨੂੰ ਇੱਥੇ?
I have 3 year experience.
3 ਜਾਂ 3 ਸਾਲ।
Yes, ਹਾਂਜੀ।
ਪੰਜਾਬੀ ਬੋਲੋ ਨਾ। 3 ਸਾਲ ਦਾ।
ਹਾਂਜੀ,
3 ਸਾਲ ਦਾ ਐਕਸਪੀਰੀਅੰਸ, ਵੈਰੀ ਗੁੱਡ। ਕੀ ਨਾਮ ਜੀ ਤੁਹਾਡਾ?
ਰੋਮਨਪ੍ਰੀਤ ਕੌਰ।
ਜੀ, ਕਿੰਨਾ ਐਕਸਪੀਰੀਅੰਸ ਹੈ ਤੁਹਾਡਾ?
5 ਸਾਲ ਦਾ।
ਅੱਜ ਨਕੋਦਰ ਦੇ ਵਿੱਚ ਜਿਹੜੀ ਓਪਨਿੰਗ ਹੋਈ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਮੈਮ, ਬਹੁਤ ਵਧੀਆ, ਸਾਰਾ ਸਟਾਫ ਬਹੁਤ ਵਧੀਆ।
ਸਟਾਫ ਵਧੀਆ ਸਾਰਾ ਜੀ।
ਹਾਂਜੀ।
ਹਰਵਿੰਦਰ ਸਿੰਘ।
ਇਹ ਅੱਜ ਆਇਓ, ਮੰਨਤ ਦੇ ਆਇਓ?
ਹਾਂਜੀ।
ਕੀ ਐਕਸਪੀਰੀਅੰਸ ਆ ਤੁਹਾਡਾ ਜੀ?
ਬਹੁਤ ਵਧੀਆ ਐਕਸਪੀਰੀਅੰਸ ਆ। ਮੈਂ ਜ਼ਰੂਰ ਸਾਰਿਆਂ ਨੂੰ ਪ੍ਰੈਫਰ ਕਰੂੰਗਾ ਕਿ ਜ਼ਰੂਰ ਆਓ।
ਜੀ।
ਹਾਂਜੀ।
ਕਿੰਨਾ ਚਿਰ ਦਾ ਐਕਸਪੀਰੀਅੰਸ ਹੈ ਤੁਹਾਡਾ?
ਮੇਰਾ 3 ਸਾਲ ਦਾ।
3 ਸਾਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਇੱਥੇ ਆਉਣੇ?
ਬੈਸਟ ਆ, ਸਲੂਨ ਬੈਸਟ ਆ। ਜਲੰਧਰ ਦਾ ਸਾਰਾ ਵਰਕ ਤੁਹਾਨੂੰ ਇੱਥੇ ਮਿਲੂਗਾ।
ਜੀ।
ਚੀਪ ਰੇਟਸ ਤੁਹਾਡੇ, ਜਿੱਦਾਂ ਅਫੋਰਡੇਬਲ ਰੇਟਸ ਤੁਹਾਡੇ ਸਾਰੇ ਆਉਣਗੇ। ਵਧੀਆ, ਇੱਥੇ ਆ ਕੇ ਤੁਸੀਂ ਜੁਆਇਨ ਕਰੋ ਸਲੂਨ।
Thank you sir. ਇੱਧਰ ਆਈਏ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜੀ।
ਹਾਂਜੀ, ਅਤੇ ਮੈਂ ਹੇਅਰ ਡਰੈਸਰ ਹਾਂ।
ਜੀ।
ਅਤੇ ਮੈਨੂੰ 7 ਤੋਂ 8 ਸਾਲ ਦਾ ਐਕਸਪੀਰੀਅੰਸ ਆ।
7 ਤੋਂ 8 ਸਾਲ ਦਾ।
ਹਾਂਜੀ।
ਅੱਜ ਤੁਸੀਂ ਇੱਥੇ ਆਏ ਹੋ, ਓਪਨਿੰਗ ਹੋਈ ਆ, ਕਿਸ ਤਰ੍ਹਾਂ ਲੱਗ ਰਿਹਾ ਇੱਥੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਸਾਰਾ ਸਟਾਫ ਬਹੁਤ ਹੀ ਫਰੈਂਡਲੀ ਆ, ਫੈਮਿਲੀ ਵਰਗਾ ਆ ਅਤੇ ਜ਼ਰੂਰ ਨਵੇਂ ਬੱਚੇ ਵੀ ਆਓ ਇੱਥੇ, ਨਿਊ ਨਿਊ ਐਕਸਪੀਰੀਅੰਸ ਮਿਲੂਗਾ ਉਹਨਾਂ ਨੂੰ ਅਤੇ ਨਵੀਆਂ ਤੋਂ ਨਵੀਆਂ ਚੀਜ਼ਾਂ ਵੀ ਸਿੱਖਣ ਨੂੰ ਮਿਲਣਗੀਆਂ।
ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ। ਕੌਣ ਰਹਿ ਗਏ ਜੀ? ਜੀ ਜੀ ਜੀ, ਕੀ ਨਾਮ ਬੇਟੇ ਤੁਹਾਡਾ?
ਮਨਰੂਪ ਕੌਰ।
ਕਿੰਨਾ ਕੁ ਐਕਸਪੀਰੀਅੰਸ ਤੁਹਾਨੂੰ ਜੀ?
ਮੈਨੂੰ 3 to 4 year ਦਾ ਹੈ।
4 year।
ਹਾਂਜੀ।
ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਹੈ।
ਵਧੀਆ ਹੈ।
Because ਮੇਰੀ ਲਾਈਨ ਹੈ, ਪ੍ਰੋਫੈਸ਼ਨ ਹੈ, ਮੈਨੂੰ ਵਧੀਆ ਲੱਗ ਰਿਹਾ ਹੈ ਇੱਥੇ ਜੁਆਇਨ ਕਰਕੇ।
ਵਧੀਆ ਲੱਗ ਰਿਹਾ।
ਹਾਂਜੀ।
ਅੱਜ ਕੱਲ੍ਹ ਦੇ ਬੱਚੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਕੋਈ।
ਹਾਂਜੀ, ਬਿਲਕੁਲ। ਇੰਡੀਪੈਂਡੈਂਟ ਹੋਣਾ ਚਾਹੀਦਾ ਹੈ ਅੱਜ ਕੱਲ੍ਹ, ਕਿਉਂਕਿ ਇਹ ਫੀਲਡ ਅੱਗੇ ਜਾ ਕੇ ਆਪਾਂ ਨੂੰ ਬਹੁਤ ਕੰਮ ਸਿੱਖਣ ਨੂੰ ਮਿਲਦਾ ਹੈ ਔਰ ਆਪਾਂ ਅੱਗੇ ਜਾ ਕੇ ਵੀ ਟੀਚ ਕਰਦੇ ਹਾਂ।
Independent ਹੋਣਾ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਐਮਡੀ ਸਾਡੇ ਨਾਲ ਇੱਥੇ ਦੇ ਮੌਜੂਦ ਨੇ, ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਅਸੀਂ ਕਰ ਲਵਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਾਹਮਣੇ ਦੇਖਣਾ ਜੀ।
ਔਰ ਸਭ ਤੋਂ ਪਹਿਲਾਂ ਨਵਰਾਤਰਿਆਂ ਦੀ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ। ਅਸੀਂ ਅੱਜ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਅੱਜ ਅਸੀਂ ਤੁਹਾਡੇ ਨਕੋਦਰ ਦੇ ਵਿੱਚ ਮੰਨਤ ਬਿਊਟੀ ਮਾਸਟਰ ਦੇ ਨਾਮ ਨਾਲ ਸੈਲੂਨ ਔਰ ਅਕੈਡਮੀ ਅੱਜ ਸਾਡੀ ਉਦਘਾਟਨ ਹੋ ਗਿਆ ਹੈ ਔਰ ਬਹੁਤ ਹੀ ਅੱਛਾ ਐਕਸਪੀਰੀਅੰਸ ਰਿਹਾ, ਬਹੁਤ ਹੀ ਪਿਆਰ ਮਿਲਿਆ ਸਾਨੂੰ ਸਾਡੇ ਨਕੋਦਰ ਦੇ ਵਿੱਚੋਂ। ਮਤਲਬ ਇੱਥੋਂ ਦੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਮੁਨੀਸ਼ ਧੀਰ ਜੀ, ਅਦਿੱਤਿਆ ਪਟਾਰਾ ਜੀ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਇੱਥੇ ਮੈਨੂੰ ਆ ਕੇ ਬੜਾ ਹੀ ਮੇਰਾ ਮਾਣ ਵਧਾਇਆ, ਬੜਾ ਹੀ ਮੈਨੂੰ ਪਿਆਰ ਦਿੱਤਾ ਔਰ ਮੈਂ ਸਭ ਦੀ ਬੜੀ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੰਨਾ ਪਿਆਰ ਦੇਣ ਲਈ। ਹਜੇ ਮੈਂ ਇੱਥੇ ਦੁਬਾਰਾ ਸਟਾਰਟਿੰਗ, ਮੈਂ 5-6 ਦਿਨ ਹੀ ਹੋਏ ਆ ਸਾਨੂੰ ਹਜੇ ਇੱਥੇ ਆਇਆਂ ਨੂੰ ਔਰ ਅੱਜ ਸਾਡੀ ਓਪਨਿੰਗ ਸੀਗੀ ਤੇ ਸਾਡਾ ਨਕੋਦਰ ਸ਼ਹਿਰ ਨੇ ਦਿਲ ਖੋਲ੍ਹ ਕੇ ਸਾਡਾ ਸਵਾਗਤ ਕੀਤਾ ਤੇ ਸਾਨੂੰ ਬਹੁਤ ਪਿਆਰ ਦਿੱਤਾ। ਤੇ ਹੁਣ ਮੈਂ ਸਾਰੇ ਹੀ ਸਾਡੇ ਬੱਚਿਆਂ ਨੂੰ ਔਰ ਜਿਹੜੇ ਸਾਡੇ ਆਸ-ਪਾਸ ਦੇ ਬੱਚੇ ਹੈ, ਜਿਸ ਤਰ੍ਹਾਂ ਲੜਕੀਆਂ ਹੈ, ਲੜਕੇ ਹੈ, ਜਿਹੜੇ ਪਲੱਸ 2 ਕਰ ਚੁੱਕੇ ਹੈ ਜਾਂ ਹੋਰ ਫ੍ਰੀ ਬੈਠੇ ਹੈ, ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਤੁਸੀਂ ਸਾਡੇ ਇੱਥੇ ਇੰਟਰਨੈਸ਼ਨਲ ਅਕੈਡਮੀ, ਜਿਹੜੀ ਕਿ ਸਾਡੀ IAO ਔਰ ਸਾਡੀ MSME approved ISO academy ਹੈ, ਤੁਸੀਂ ਇੱਥੇ ਆ ਕੇ ਸਾਨੂੰ ਜੁਆਇਨ ਕਰੋ ਤੇ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਸਿਖਾ ਸਕੀਏ ਤਾਂ ਕਿ ਬੱਚੇ ਆਪਣਾ ਇੱਕ ਉਜਵਲ ਭਵਿੱਖ ਬਣਾ ਸਕਣ। ਚਾਹੇ ਉਹ ਦੇਸ਼ਾਂ ਦੇ ਵਿੱਚ ਰਹਿਣਾ ਚਾਹੁੰਦੇ ਆ, ਚਾਹੇ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਆ, ਸਾਡੇ ਕੋਲੋਂ ਕੋਰਸ ਕਰਕੇ ਵਿਦੇਸ਼ਾਂ ਦੇ ਵਿੱਚ ਸਾਡਾ ਵੀ ਨਾਮ ਰੋਸ਼ਨ ਕਰਨ ਤੇ ਆਪਣਾ ਵੀ ਨਾਮ ਰੋਸ਼ਨ ਕਰਨ। ਤੇ ਦੂਸਰੀ ਗੱਲ, ਅਸੀਂ ਸਾਰੇ ਸਾਡੀਆਂ ਜੋ ਵੀ ਇੱਕ ਤਰ੍ਹਾਂ ਭੈਣਾਂ, ਉਹਨਾਂ ਨੂੰ ਇਹ ਮੈਂ ਕਹੂੰਗੀ ਕਿ ਇੱਕ ਵਾਰੀ ਸਾਨੂੰ ਸਰਵਿਸ ਦਾ ਮੌਕਾ ਦਿਓ, ਇੱਥੇ ਆ ਕੇ ਸਾਡੇ ਕੋਲੋਂ ਸਰਵਿਸਿਜ਼ ਲਓ। ਜਿਸ ਤਰ੍ਹਾਂ ਕਿ ਅਸੀਂ ਇੱਥੇ ਬਹੁਤ ਹੀ ਐਡਵਾਂਸ ਟੈਕਨੀਕਸ ਲੈ ਕੇ ਆਏ ਆ, ਜੋ ਕਿ ਤੁਹਾਨੂੰ ਪੂਰੇ ਨਕੋਦਰ ਦੇ ਵਿੱਚ ਨਹੀਂ ਮਿਲੇਗਾ। ਉਹ ਉਸ ਤਰ੍ਹਾਂ ਦੀ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜਿਸ ਤਰ੍ਹਾਂ ਪਰਮਾਨੈਂਟ ਮੇਕਅਪ ਹੈ, ਆਈ ਲੈਸ਼ਿਜ਼ ਹੈ, BB ਗਲੋ ਹੈ, ਹਾਈਡਰਾ ਫੇਸ਼ੀਅਲਸ ਹੈ, ਲੇਜ਼ਰ ਦੀਆਂ ਟੈਕਨੀਕਸ, ਈਵਨ ਸਕਿਨ ਟ੍ਰੀਟਮੈਂਟਸ, ਜਿੱਦਾਂ ਅੱਜ ਕੱਲ੍ਹ ਸਾਡੀਆਂ ਭੈਣਾਂ ਦਾ ਇੰਨੀ ਧੁੱਪ ਦੇ ਕਾਰਨ ਛਾਈਆਂ ਹੋ ਜਾਂਦੀਆਂ ਜਾਂ ਸਕਾਰਸ ਪੈ ਜਾਂਦੇ ਆ, ਤਾਂ ਉਹ ਸਾਰੇ ਟ੍ਰੀਟਮੈਂਟ ਸਾਡੇ ਕੋਲ ਹੈ। ਕੋਈ ਬਾਲ ਝੜ ਰਿਹਾ ਹੈ, ਈਵਨ ਅਸੀਂ ਹੇਅਰ ਐਕਸਟੈਂਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਬਾਲ ਘੱਟ ਹੈ ਉਹਨਾਂ ਵਾਸਤੇ ਹੇਅਰ ਐਕਸਟੈਂਸ਼ਨ ਵੀ ਲੈ ਕੇ ਆਏ ਹੋਏ ਆ। ਤਾਂ ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਜਿਸ ਤਰ੍ਹਾਂ ਤੁਸੀਂ ਜਲੰਧਰ ਜਾ ਰਹੇ ਹੋ, ਲੁਧਿਆਣਾ ਜਾ ਰਹੇ ਹੋ, ਚੰਡੀਗੜ੍ਹ ਜਾ ਰਹੇ ਹੋ, ਉਹੀ ਫੈਸਿਲਿਟੀਜ਼ ਤੁਹਾਨੂੰ ਇੱਥੇ ਮਿਲਣਗੀਆਂ, ਕਿਉਂਕਿ ਸਾਡਾ ਆਲਰੇਡੀ ਜਲੰਧਰ ਦੇ ਵਿੱਚ ਵੀ ਹੈ, ਸਾਡਾ ਚੰਡੀਗੜ੍ਹ ਦੇ ਵਿੱਚ ਵੀ ਹੈ। ਤਾਂ ਤੁਸੀਂ ਇੱਥੇ ਸਾਡੇ ਕੋਲੋਂ ਜੋ ਮੈਟਰੋ ਸਿਟੀਜ਼ ਦੇ ਵਿੱਚ ਫੈਸਿਲਿਟੀਜ਼ ਤੁਹਾਨੂੰ ਮਿਲਦੀਆਂ, ਉਹ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਇੱਥੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਇੱਕ ਮਿੰਟ ਜੀ, ਲੋਕੇਸ਼ਨ ਜਾਣਨਾ ਚਾਹਾਂਗੇ, ਕੀ ਲੋਕੇਸ਼ਨ ਹੈ ਜੀ ਇਹਦੀ?
ਲੋਕੇਸ਼ਨ ਸਾਡੀ ਬਿਲਕੁਲ ਈਜ਼ੀ ਹੈ ਜੀ। ਤੁਸੀਂ ਬੱਸ ਸਟੈਂਡ ਦੇ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ ਦੇ ਫਸਟ ਫਲੋਰ ਤੇ ਸਾਡਾ ਸੈਲੂਨ ਪਲੱਸ ਅਕੈਡਮੀ ਹੈ। ਗੁਰੂ ਨਾਨਕ ਨੈਸ਼ਨਲ ਕਾਲਜ ਦੇ ਬਿਲਕੁਲ ਹੀ ਨਾਲ ਹੈ। ਤਾਂ ਕਿਸੇ ਨੂੰ ਈਜ਼ੀ ਹੈ, ਅਗਰ ਤੁਸੀਂ ਬਾਈ ਬੱਸ ਆ ਰਹੇ ਹੋ ਤਾਂ 1 ਮਿੰਟ ਦਾ ਵਾਕਿੰਗ ਦਾ ਡਿਸਟੈਂਸ ਹੈ। ਅਗਰ ਤੁਸੀਂ ਜਲੰਧਰ ਜਾਂ ਹੋਰ ਆਸ-ਪਾਸ ਦੇ ਏਰੀਆ ਤੋਂ ਆ ਰਹੇ ਹੋ ਤਾਂ ਔਨ ਰੋਡ ਹੈ, ਬਹੁਤ ਈਜ਼ੀ ਹੈ ਆਣਾ।
ਆਪਣਾ ਫੋਨ ਨੰਬਰ ਜ਼ਰੂਰ ਦੇਣਾ ਚਾਹੋ ਜੀ।
ਹਾਂਜੀ, ਸਾਡਾ ਫੋਨ ਨੰਬਰ ਹੈ ਜੀ, ਮੇਰਾ ਆਪਣਾ ਨੰਬਰ ਹੈ 8198814999 ਔਰ ਸਾਡਾ ਅਕੈਡਮੀ ਦਾ ਜਿਹੜਾ ਨੰਬਰ ਹੈ 9041891439। ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ ਜੀ, 9041891439। ਤੁਸੀਂ ਇਸ ਨੰਬਰ ਤੇ ਜਿਸ ਟਾਈਮ ਮਰਜ਼ੀ ਸਾਡੇ ਨਾਲ ਕੁਝ ਵੀ ਪੁੱਛਣਾ ਚਾਹੁੰਦੇ ਹੋ, ਕੋਈ ਸਰਵਿਸ ਬਾਰੇ ਪੁੱਛਣਾ ਚਾਹੁੰਦੇ ਹੋ, ਕੋਈ ਐਡਮਿਸ਼ਨ ਬਾਰੇ ਪੁੱਛਣਾ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਕਾਲ ਕਰਕੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ।
ਮੈਡਮ, ਜੇ ਜਿਹੜੇ ਨਵੇਂ ਬੱਚੇ ਤੁਹਾਡੇ ਕੋਲ ਆਉਂਦੇ, ਉਹਨਾਂ ਨੂੰ ਜੇ ਡੈਮੋ ਕਲਾਸ ਲੈਣੀ ਹੋ, ਉਹਦੇ ਲਈ ਤੁਹਾਡੇ ਕੋਲ ਫੈਸਿਲਿਟੀਜ਼ ਹੈ ਡੈਮੋ ਕਲਾਸ ਦੀ?
ਹਾਂਜੀ, ਅਸੀਂ ਡੈਮੋ ਕਲਾਸ ਪ੍ਰੋਵਾਈਡ ਕਰ ਰਹੇ ਹਾਂ ਬੱਚਿਆਂ ਨੂੰ। ਇੱਕ ਦਿਨ ਦੀ ਅਸੀਂ ਡੈਮੋ ਕਲਾਸ ਪ੍ਰੋਵਾਈਡ ਕਰ ਰਹੇ ਹਾਂ, ਕਿਉਂਕਿ ਸਾਨੂੰ ਆਪਣੇ ਆਪ ਤੇ 100% ਨਹੀਂ, ਸਾਨੂੰ ਆਪਣੇ ਆਪ ਤੇ 1000% ਇਹ ਭਰੋਸਾ ਹੈ ਕਿ ਜਿਹੜਾ ਵੀ ਬੱਚਾ ਸਾਡੇ ਕੋਲ ਇੱਕ ਵਾਰੀ ਆ ਜਾਏਗਾ, ਉਹ ਸਾਡੇ ਕੋਲ ਐਡਮਿਸ਼ਨ ਜ਼ਰੂਰ ਲਏਗਾ ਔਰ ਸਾਨੂੰ ਪਤਾ ਹੈ ਕਿ ਅਸੀਂ ਉਸ ਬੱਚੇ ਨੂੰ ਅੱਗੋਂ ਟ੍ਰੇਨ ਕਰਨਾ ਹੈ। ਮੈਂ ਕੁਝ ਆਪਣੇ NGOs ਵੀ ਚਲਾ ਰਿਹਾ, ਜਿਹਦੇ ਵਿੱਚ ਕੀ ਹੈ ਕਿ ਅਸੀਂ ਗਰਲਸ ਦੀ ਐਮਪਾਵਰਮੈਂਟ ਵਾਸਤੇ ਬਹੁਤ ਕੰਮ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਨਾਮ ਦਿੱਤਾ ਹੋਇਆ ਹੈ ਮਹਿਲਾ ਸ਼ਕਤੀਕਰਨ। ਅਸੀਂ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਸਾਡੀਆਂ ਲੇਡੀਜ਼ ਜਾਂ ਬੱਚੀਆਂ ਜਾਂ ਮੇਰੀਆਂ ਭੈਣਾਂ ਜਿਹੜੀਆਂ ਕਿ ਬੇਰੋਜ਼ਗਾਰ ਹੈ ਜਾਂ ਕੁਝ ਆਪਣਾ ਕਰਨਾ ਚਾਹੁੰਦੀਆਂ, ਤਾਂ ਉਹ ਇਸ ਚੀਜ਼ ਦਾ ਭਰਪੂਰ ਲੈ ਸਕਦੀਆਂ, ਸੇਵਾਵਾਂ ਲੈ ਸਕਦੀਆਂ ਕਿ ਸਾਡੇ ਕੋਲ ਕੋਰਸ ਕਰਨ। ਉਸ ਲਈ ਅਸੀਂ ਇੱਕ ਬਹੁਤ ਹੀ ਰੀਜ਼ਨੇਬਲ ਕੋਰਸ ਕੱਢਿਆ ਹੈ, ਜਿਹੜਾ ਕਿ ਸਿਰਫ ਸਾਡਾ 10,000 ਦਾ ਕੋਰਸ ਹੈ, ਜਿਹਦੇ ਵਿੱਚ ਅਸੀਂ ਬੱਚੇ ਨੂੰ ਓਨਾ ਟ੍ਰੇਨਡ ਕਰ ਰਹੇ ਹਾਂ ਤਾਂ ਕਿ ਬੱਚਾ ਆਪਣਾ ਇੱਕ ਇਨਕਮ ਜਨਰੇਟ ਕਰਨ ਲੱਗ ਪਵੇ, ਆਪਣੀ ਇੱਕ ਇਨਕਮ ਉਹਦੀ ਬਣ ਜਾਏ, ਉਹਨੂੰ ਪਤਾ ਹੋਏ ਕਿ ਮੈਂ ਸ਼ਾਮ ਨੂੰ ਕੰਮ ਕਰਕੇ ਘਰ 500-700, 1000 ਰੁਪਏ ਰੋਜ਼ ਦਾ ਲੈ ਕੇ ਆ ਰਿਹਾ। ਇੰਨਾ ਕੁ ਬੱਚਾ ਅਸੀਂ ਉਹਨੂੰ ਟ੍ਰੇਨ ਕਰ ਦੇਣਾ।
तो ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਮੈਡਮ, ਨੇਮ ਨਹੀਂ ਪੁੱਛਿਆ ਜੀ, ਨੇਮ ਤੁਹਾਡਾ?
ਨੀਨਾ ਜੈਨ, Neena Jain, Director of the Mannat Beauty Master.
ਤੋ ਇਹ ਸੀ ਨੀਨਾ ਜੈਨ ਜੀ, ਜੋ MD ਨੇ ਇੱਥੇ ਮੰਨਤ ਬਿਊਟੀ ਮਾਸਟਰ। ਮੰਨਤ ਬਿਊਟੀ ਮਾਸਟਰ, ਤੁਸੀਂ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਹਰ ਬੰਦੇ ਨੂੰ ਕੰਮ ਕਰਨਾ ਪੈਂਦਾ, ਘਰ ਦੇ ਜਿੰਨੇ ਵੀ ਮੇਨ ਸਦੱਸਿਆ ਆ, ਸਾਰਿਆਂ ਨੂੰ ਕੰਮ ਕਰਨਾ ਪੈਂਦਾ। ਲੜਕੀਆਂ ਖਾਸ ਕਰਕੇ ਜਿਹੜੀਆਂ ਇੱਥੇ ਨਕੋਦਰ ਦੀਆਂ ਵੀ ਜੱਜ ਬਣ ਚੁੱਕੀਆਂ ਜਾਂ ਕੋਈ ਪਾਇਲਟ ਬਣ ਚੁੱਕੀਆਂ ਆ, ਤੁਸੀਂ ਇੱਥੇ ਜ਼ਰੂਰ ਇੱਕ ਵਾਰੀ ਆਓ। ਮੰਨਤ ਬਿਊਟੀ ਮਾਸਟਰ ਬੱਸ ਸਟੈਂਡ ਦੇ ਨਜ਼ਦੀਕ ਆ, ਲੜਕੀਆਂ ਦੇ ਕਾਲਜ ਦੇ ਬਿਲਕੁਲ ਨਾਲ ਆ। ਔਰ ਤੁਸੀਂ ਵੀ ਸਿੱਖ ਕੇ ਆਪਣੇ ਦੇਸ਼ ਦੇ ਵਿੱਚ ਵੀ ਕੰਮ ਕਰ ਸਕਦੇ ਹੋ ਜਾਂ ਵਿਦੇਸ਼ ਜਾ ਕੇ ਵੀ ਆਪਣਾ ਨਾਮ ਕਮਾ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।